Dhillon Preet ਦਾ ਹਰ ਵਲੌਗ 40 ਤੋਂ 50 ਮਿੰਟ ਦਾ ਹੁੰਦਾ ਹੈ। ਵਲੌਗ ਆਪਾਂ ਦੇਖਦੇ ਹਾਂ ਕਿ 1 ਲੱਖ ਪਲੱਸ ਵਿਊਜ਼ ਹਰ ਵਲੌਗ ਤੇ ਆਉਂਦੇ ਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਕਿ ਇੰਨੇ ਲੰਬੇ ਵਲੌਗਸ ਪਾਉਣ ਨਾਲ YouTube ਤੋਂ ਆਪਾਂ ਕਿੰਨੇ ਪੈਸੇ ਅਰਨ ਕਰ ਸਕਦੇ ਹਾਂ ਤੇ Dhillon Preet ਆਪਣੇ ਵਲੌਗਸ ਤੋਂ ਕਿੰਨੀ ਅਰਨਿੰਗ ਕਰਦਾ ਹੈ। ਸੋ ਚਲੋ ਫਿਰ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜਰੂਰ ਵਾਚ ਕਰਿਓ ਜੀ। ਗਾਇਸ, ਜੇਕਰ ਆਪਾਂ ਇਸ ਚੈਨਲ ਦੇ ਪਿਛਲੇ 30 ਦਿਨਾਂ ਦੇ ਵਿਊਜ਼ ਕਾਊਂਟ ਕਰਦੇ ਹਾਂ ਤਾਂ ਇਸ ਚੈਨਲ ਦੇ ਬਣਦੇ ਨੇ ਟੋਟਲ 37 ਲੱਖ ਵਿਊਜ਼ ਪਿਛਲੇ 30 ਵੀਡੀਓਜ਼ ਦੇ। ਤਾਂ ਜੇਕਰ ਆਪਾਂ ਹੁਣ ਗੱਲ ਕਰੀਏ ਡਾਲਰਸ ਦੀ ਤਾਂ 3000 ਵਿਊਜ਼ ਤੇ ਲਗਭਗ ਆਪਾਂ ਨੂੰ 1 ਡਾਲਰ ਮਿਲ ਜਾਂਦਾ। ਆਪਾਂ ਇਹ ਅਪਰੋਕਸ ਮੰਨਣ ਡਏ, ਕੋਈ ਵੀ ਫਿਕਸ ਨਹੀਂ ਹੈਗਾ। ਤੇ ਗਾਇਸ, ਜਦੋਂ 37 ਲੱਖ ਨੂੰ ਆਪਾਂ 3000 ਨਾਲ ਡਿਵਾਈਡ ਕਰਦੇ ਹਾਂ ਤੇ ਆਪਣੇ ਕੋਲ ਡਾਲਰ ਆ ਜਾਂਦੇ ਆ 1233 ਦੇ ਅਰਾਊਂਡ। ਤੇ 1 ਡਾਲਰ ਦਾ ਪ੍ਰਾਈਸ ਤੁਸੀਂ ਦੇਖ ਸਕਦੇ ਜੇ 83 ਰੁਪਏ ਹੈਗਾ ਤੇ ਆਪਾਂ 1233 ਡਾਲਰਸ ਨੂੰ ਹੁਣ INR ਦੇ ਵਿੱਚ ਕਨਵਰਟ ਕਰਾਂਗੇ ਤਾਂ ਤੁਸੀਂ ਸਾਹਮਣੇ ਅਮਾਉਂਟ ਦੇਖ ਸਕਦੇ ਜੇ ਆਪਣੇ ਕੋਲ 1 ਲੱਖ ਦੇ ਅਰਾਊਂਡ ਜਿਹੜੀ ਆ ਗਈ ਆ। ਇਹ ਜਿਹੜੀ ਅਰਨਿੰਗ ਹੈ, ਇਹ ਇਸ ਚੈਨਲ ਦੇ 30 ਦਿਨਾਂ ਦੇ ਵਲੌਗਸ ਦੀ ਆ, ਪਿਛਲੇ ਮਹੀਨੇ ਦੀ ਨਹੀਂ ਹੈ। ਤੇ ਗਾਇਸ, ਇਹ ਜਿਹੜੀ ਅਰਨਿੰਗ ਹੈ, ਇਹ ਵੱਧਦੀ ਘਟਦੀ ਵੀ ਰਹਿੰਦੀ ਹੈ ਕਿਉਂਕਿ ਇਹ RPM ਦੇ ਡਿਪੈਂਡ ਹੁੰਦਾ ਹੈ। ਸੋ ਮੈਂ ਤੁਹਾਨੂੰ ਇੱਕ ਆਈਡੀਆ ਜਿਹਾ ਦੇਤਾ ਹੈ, ਇਹ ਪੂਰੀ ਸ਼ੋਰ ਨਹੀਂ ਹੈ ਕਿ ਇੰਨੀ ਹੀ ਅਰਨਿੰਗ ਹੁੰਦੀ ਹੈ, ਬਸ ਇੱਕ ਆਈਡੀਆ ਜਿਹਾ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਇੰਨੀ ਅਰਨਿੰਗ ਹੋ ਸਕਦੀ ਜੇ। ਅਗਰ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ।